ਸਤਿ ਸ਼੍ਰੀ ਅਕਾਲ ਬਾਬੇ ਸਾਰਿਆਂ ਨੂੰ ਪਹਿਲਾਂ ਤਾਂ। ਤੇ ਹੁਣ ਹੋ ਗਿਆ ਰਾਤ ਦਾ ਵੇਲਾ ਤੇ ਆਪਾਂ ਚੱਲੇ ਆਂ ਪੁਸ਼ਕਰ ਦੀ ਮਾਰਕੀਟ 'ਚ। ਤੁਹਾਨੂੰ ਮਾਰਕੀਟ ਦਾ ਦਿਖਾਵਾਂਗੇ ਸਾਰਾ ਦ੍ਰਿਸ਼ ਕੀ ਹੈ, ਕੀ ਕੀ ਚੀਜ਼ਾਂ ਮਾਰਕੀਟ 'ਚ ਇੱਥੇ ਵਿਕਦੀਆਂ ਹਨਾ, ਕਿਹੜੇ ਹੀ ਇੱਥੋਂ ਚੀਜ਼ ਇੱਥੋਂ ਦੀ ਮਸ਼ਹੂਰ ਆ ਜ਼ਿਆਦਾ, ਉਹ ਤੁਹਾਨੂੰ ਸਾਰੇ ਕ- ਕੀ ਮਾਹੌਲ ਆ ਰਾਤ ਨੂੰ ਮਾਰਕੀਟ ਦਾ, ਕਿਵੇਂ ਬਾਜ਼ਾਰ ਮਗਦਾ, ਉਹ ਤੁਹਾਨੂੰ ਸਾਰਾ ਦਿਖਾਵਾਂਗੇ। ਜੁੜਿਓ ਤੇ ਵੀਡੀਓ ਦੇਖਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ। ਲਓ ਵੀ ਬਾਬੇ, ਮਾਰਕੀਟ 'ਚ ਜਮਾਂ ਐਂਟਰ ਕਰਦਿਆਂ ਨੂੰ, ਵੜਦਿਆਂ ਨੂੰ ਸ਼ਾਸਤਰਾਂ ਦੀ ਦੁਕਾਨ ਮਿਲ ਗਈ। ਕਹਿੰਦੇ ਹੁੰਦੇ ਆ ਸ਼ਾਸਤਰ ਕੇ ਅਧੀਨ ਹੈ ਰਾਜ, ਸਾਰੇ ਸ਼ਾਸਤਰ ਮਿਲਦੇ ਆ ਇੱਥੋਂ ਤੇ ਤਿੱਤਰ ਮਾਰਨੀਆਂ ਵੀ ਮਿਲਦੀਆਂ, ਡਾਂਗਾਂ ਡੂੰਗਾਂ ਵੀ ਆ, ਕਿਰਪਾਨਾਂ ਤਾਂ ਹੈਗੀਆਂ ਹੈਗੀਆਂ ਨੇ, ਸਾਰੇ ਇੱਥੋਂ ਸ਼ਾਸਤਰ ਮਿਲਦੇ ਆ। ਐਂਟਰ ਕਰਦੇ ਨੂੰ ਦੁਕਾਨ ਮਿਲੀ ਆ ਮਾਰਕੀਟ ਦੇ ਅੰਦਰ।
ਹੋਰ ਦਿਖਾਉਣੇ ਆ ਅੱਗੇ ਕੀ ਕੁਝ ਮਿਲਦਾ।
ਬਾਕੀ ਤੁਹਾਨੂੰ ਅੱਗੇ ਦਿਖਾਉਣਾ ਹਜੇ ਕੀ ਕੋਈ ਮਾਹੌਲ ਆ।
ਇਦੋਂ ਥੋੜਾ ਜਿਹਾ ਅੱਗੇ ਵੱਧ ਕੇ ਦੇਖੋ, ਕੱਪੜਿਆਂ ਦੀ ਦੁਕਾਨ ਆ ਗਈ। ਫੈਸ਼ਨ ਹਨਾ, ਨਵੇਂ ਤਰੀਕੇ ਦਾ ਜਿਹੜਾ ਅੱਜ ਕੱਲ੍ਹ ਚੱਲਦੇ ਆ ਇੱਧਰਲੇ ਏਰੀਏ 'ਚ, ਉਸ ਤਰੀਕੇ ਦਾ ਫੈਸ਼ਨ ਆ। ਦੇਖੋ, ਵੱਖੋ ਵੱਖ ਰਾਜਸਥਾਨੀ ਸੂਟ ਜੇ ਪਏ ਆ ਵੱਖੋ ਵੱਖਰੇ ਹਨਾ। ਇਦੋਂ ਗਾਹਾਂ ਹੋਰ ਵੱਧਦੇ ਆ, ਇੱਧਰ ਤੁਹਾਨੂੰ ਦਿਖਾਉਣੇ ਆ। ਇੱਕ ਨਾ ਇੱਥੇ ਜ਼ਿਆਦਾਤਰ ਪੁਸ਼ਕਰ ਦੇ ਵਿੱਚ ਮੰਦਰਾਂ ਦੀ ਗਿਣਤੀ ਬਹੁਤ ਜ਼ਿਆਦਾ ਹੈ, ਕਿਉਂਕਿ ਇੱਥੇ ਜ਼ਿਆਦਾਤਰ ਹਿੰਦੂ ਕਮਿਊਨਿਟੀ ਆ, ਮੰਦਰ ਬਹੁਤ ਜ਼ਿਆਦਾ ਇੱਥੇ। ਇੱਧਰ ਦੇਖੋ ਫਿਰ ਡਿਜ਼ਾਈਨਿੰਗ ਦੇਖੋ ਬਾਬਿਓ, ਹੈਂਡਮੇਡ ਹੀ ਆ ਸਾਰਾ ਮੈਨੂੰ ਲੱਗਦਾ ਨਾ, ਹੈਂਡ ਹਾਂ ਹੈਂਡਮੇਡ ਹੀ ਆ ਸਾਰਾ ਇਹ ਬਾਬਿਓ। ਡਿਜ਼ਾਈਨਿੰਗ ਦੇਖੋ ਕਿੰਨੀ ਘੈਂਟ ਹੈ ਨਾ। ਇੱਥੇ ਬਹੁਤ ਹੈਂਡਮੇਡ ਕੰਮ ਬਹੁਤ ਕਰਦੇ ਆ ਲੋਕ। ਅੱਗੇ ਤੁਹਾਨੂੰ ਹੋਰ ਦਿਖਾਵਾਂਗੇ ਭਾਂਤ ਭਾਂਤ ਦੀਆਂ ਚੀਜ਼ਾਂ ਹਨਾ। ਪੁਸ਼ਕਰ 'ਚ ਬਹੁਤ ਜ਼ਿਆਦਾ ਕੁਝ ਤੁਹਾਨੂੰ ਦੇਖਣ ਨੂੰ ਮਿਲ ਜੂਗਾ। ਹਾਂ, ਜ਼ਿਆਦਾਤਰ ਪੁਸ਼ਕਰ 'ਚ ਹੈਂਡਮੇਡ ਸਮਾਨ ਬਹੁਤ ਜ਼ਿਆਦਾ ਤੁਹਾਨੂੰ ਮਿਲ ਜੂਗਾ। ਜਾਂ ਜਿਵੇਂ ਤੁਸੀਂ ਆਹ ਦੇਖ ਰਹੇ ਹੋ, ਜਾਂ ਚਮੜੇ ਦਾ, ਜ਼ਿਆਦਾਤਰ ਚਮੜਾ ਤੇ ਹੋਰ ਇਸ ਤਰ੍ਹਾਂ ਦੀਆਂ ਹੈਂਡਮੇਡ ਚੀਜ਼ਾਂ ਪੁਸ਼ਕਰ ਤੋਂ ਬਹੁਤ ਮਿਲ ਜਾਣਗੀਆਂ। ਅੱਗੇ ਤੁਸੀਂ ਦੇਖੋ, ਫੈਂਸੀ ਸਟਾਈਲ ਹੋ ਗਏ, ਨਿਊ ਅੱਜ ਕੱਲ੍ਹ ਨਵੇਂ ਨਵੇਂ ਸਟਾਈਲ ਵੀ ਬਹੁਤ ਮਿਲ ਜਾਣਗੇ। ਵੱਖ ਵੱਖ ਤਰ੍ਹਾਂ ਦੇ ਇੱਤਰ ਵੀ ਇੱਥੇ ਬਹੁਤ ਮਿਲਣਗੇ ਤੁਹਾਨੂੰ। ਹੋਰ ਦਿਖਾਉਣੇ ਤੁਹਾਨੂੰ ਇੱਤਰ ਤਾਂ ਬਹੁਤ ਜ਼ਿਆਦਾਤਰ ਮਿਲੂਗਾ ਇੱਥੇ। ਦੇਖੀ ਚੱਲੋ ਬਾਬੇ, ਡਿਜ਼ਾਈਨਿੰਗ ਡਿਜ਼ੂਨਿੰਗ ਹੈਂਡਮੇਡ ਚੀਜ਼ਾਂ ਵਾਧੂ ਮਿਲਣਗੀਆਂ ਤੁਹਾਨੂੰ ਪੁਸ਼ਕਰ 'ਚ।
ਆਹ ਵੀ ਹੈਗੇ ਆ ਓਏ। ਜਿਵੇਂ ਤੁਹਾਨੂੰ ਅਸੀਂ ਪਹਿਲਾਂ ਹੀ ਦੱਸਿਆ ਵੀ ਪੁਸ਼ਕਰ ਚ ਮੰਦਿਰ ਜ਼ਿਆਦਾਤਰ ਬਹੁਤ ਨੇ ਹਨਾ। ਆਹ ਦੇਖੋ, ਆਹ ਦੁਕਾਨਾਂ, ਇੱਥੇ ਵਿਚਾਲੇ ਮੰਦਿਰ। ਅਸੀਂ ਗਾਹਾਂ ਵੀ ਤੁਹਾਨੂੰ ਬਹੁਤ ਛੋਟੇ ਛੋਟੇ ਮੰਦਿਰ ਵੀ ਬਹੁਤ ਆ ਤੇ ਵੱਡੇ ਵੱਡੇ ਮੰਦਿਰ ਵੀ ਬਹੁਤ ਆ ਇੱਥੇ, ਅੱਡੋ ਅੱਡ ਦੇਵੀ ਦੇਵਤਿਆਂ ਦੇ ਹਨਾ। ਕੋਈ ਬ੍ਰਹਮਾ ਦੇਵ ਦਾ ਤਾਂ ਇੱਕ ਹੀ ਮੰਦਿਰ ਆ, ਉਹ ਮੇਨ ਮੰਦਿਰ ਸਾਰੇ ਪੁਸ਼ਕਰ ਚ ਕਹਿ ਲਓ ਦੁਨੀਆ ਚ ਬ੍ਰਹਮਾ ਦੇਵ ਦਾ ਹੀ ਮੰਦਿਰ ਆ। ਤੇ ਬਾਕੀ ਹੋਰ ਅੱਡੋ ਅੱਡ ਅਲੱਗ-ਅਲੱਗ ਕਮਿਊਨਿਟੀਆਂ ਦੇ ਮੰਦਿਰ ਬਹੁਤ ਬਹੁਤ ਜ਼ਿਆਦਾ ਨੇ ਇੱਥੇ। ਇੱਧਰ ਆਹ ਡਿਜ਼ਾਈਨਿੰਗ ਦੇਖੋ ਬਾਬਿਓ, ਦੇਖੋ ਬਾਬੇ, ਆਹ ਕੀ ਚੀਜ਼ ਹੁੰਦੀ ਆ ਬਾਈ? ਆਹ ਕੀ ਚੀਜ਼ ਹੁੰਦੀ ਆ ਕਿ ਵੈਸੇ ਡੈਕੋਰੇਸ਼ਨ ਖਾਤਰ ਹੀ ਹੁੰਦੇ ਆ? ਡੈਕੋ
ਡੈਕੋਰੇਸ਼ਨ
ਆਹ
ਆਹ ਕਰ ਦਿੱਤੀ ਪਾਉਣ।
ਗਲ ਗੋਲ ਚ ਪਾਉਣ ਨੂੰ ਕਹਿ ਲਾ ਇਹ। ਠੀਕ ਹੈ, ਹਾਂ, ਲੌਕੇਟ। ਦੇਖੋ ਬਾਬਿਓ, ਕੀ ਕੀ ਚੀਜ਼ਾਂ ਕਈਆਂ ਦਾ ਸਾਨੂੰ ਪਤਾ ਵੀ ਨਹੀਂ ਇਹਦਾ ਵੀ ਕੀ ਨਾਂ ਹੈਗਾ ਨਾ। ਇਹੋ ਜਿਹੀਆਂ ਚੀਜ਼ਾਂ ਬਹੁਤ ਦੇਖਣ ਨੂੰ ਮਿਲਣਗੀਆਂ ਇੱਥੇ ਤੁਹਾਨੂੰ। ਮੈਗਨੇਟ ਦਿਖਾਉਣੇ ਆ ਅਲੱਗ-ਅਲੱਗ ਤਰ੍ਹਾਂ ਦੇ। ਆ ਦੇਖੋ ਬਾਬੇ, ਸਤਨਾਮ ਡੈਰੀ ਸ਼ਾਪ ਤੇ ਆ ਇਹ ਪੁਸ਼ਕਰ 'ਚ।
सतनाम डायरी शॉप।
ਜੇ ਤੁਸੀਂ ਆਏ ਹੋ, ਸਤਨਾਮ ਡੈਰੀ ਸ਼ਾਪ ਤੇ ਜ਼ਰੂਰ ਆਇਓ ਹਨਾ। ਦੇਖੋ, ਅਲੱਗ-ਅਲੱਗ ਤਰ੍ਹਾਂ ਦੇ ਮੈਗਨੇਟ, ਡਾਇਰੀਆਂ, ਯੂਨੀਕ ਜਿਹਾ ਕੰਮ ਆ ਬਾਬੇ ਇੱਥੇ, ਹੈਂਡਮੇਡ ਹੈਗਾ ਸਾਰਾ। ਆਹ ਦੇਖੋ, ਆਹ ਡਾਇਰੀਆਂ ਦੇਖ ਲਓ, ਆਹ ਹੈਂਡਮੇਡ ਹੈ ਨਾ ਸਾਰਾ।
हाँ जी, सारा हैंडमेड
ਆਹ ਡਾਇਰੀ ਦੇਖ ਲਓ ਬਾਬੇ, ਕਿੰਨੀ ਵਧੀਆ ਰਾਇਲ ਜੀ ਲੁੱਕ ਆ।
हैंडमेड है, पेपर भी, डायरी भी हैंडमेड है।
ਦੇਖੋ ਬਾਬੇ,
ये लेदर कवर है, स्टोन
ਇੱਧਰ ਡੈਰੀਆਂ ਆ ਗਈ।
ਲੈਦਰ ਕ
है, लॉक है, ये स्टोन में डिजाइन है, थ्रेड में छोटा बड़ा सब साइज।
ਹਾਂ, ਕੁੱਲ ਮਿਲਾ ਕੇ ਤੁਸੀਂ ਜਿੰਨਾ ਵੀਡੀਓ ਚੋਂ
मेरी मैन्युफैक्चरिंग है ये, रिटेल होलसेल एक्सपोर्ट भी करते हैं इंडिया में हर जगह, आउट ऑफ इंडिया भी एक्सपोर्ट होता है, कस्टमाइज भी हो जाता है डिज़ाइन का।
ਇੰਡੀਆ 'ਚ ਹਰੇਕ ਜਗ੍ਹਾ ਤੇ ਐਕਸਪੋਰਟ ਕਰਦੇ ਹੋ।
इंडिया में कहीं पर भी, आउट ऑफ इंडिया एक्सपोर्ट भी हो जाएगा। जितना पीस, सिंगल पीस बोलो चाहे थाउजेंड पीस बोलो, जितना पीस।
ਠੀਕ ਹੈ। ਦੇਖੋ ਬਾਬੇ, ਉਹ ਇੰਡੀਆ 'ਚ ਤਾਂ ਐਕਸਪੋਰਟ ਕਰਦੀ ਕਰਦੇ ਆ, ਇੰਡੀਆ ਤੋਂ ਬਾਹਰ ਵੀ ਐਕਸਪੋਰਟ ਕਰਦੇ ਆ ਭਰਾ ਹਨਾ। ਅਲਾ- ਸਾਰਾ ਹੈਂਡਮੇਡ ਕੰਮ ਆ ਬਾਈਆਂ ਦਾ। ਸਤਨਾਮ ਡੈਰੀ ਸ਼ਾਪ ਤੇ ਸਤਨਾਮ ਐਂਟਰਪ੍ਰਾਈਜ਼ਸ।
सतनाम एंटरप्राइजेस।
ਬਈ ਆਪਣਾ ਨੰਬਰ ਬੋਲ ਦਿਓ।
मोबाइल नंबर इंटरनेशनल के लिए तो प्लस नाइन वन है, उसके बाद में फिर नंबर है seven zero one four five five seven one eight three,
ਠੀਕ ਹੈ, ਇੱਕ ਵਾਰੀ ਹੋਰ।
seven zero one four double five seven one eight three, Satnam enterprises. मेरा नाम लिमेश है।
ਦੇਖੋ ਵੇ, ਉਹ ਕਿਸੇ ਨੂੰ ਵੀ ਕੋਈ ਵੀ ਡਾਇਰੀ ਚਾਹੀਦੀ ਹੋਵੇ ਜਾਂ ਮੈਗਨੇਟ ਵਗੈਰਾ ਕੁਛ ਵੀ, ਕਿਸੇ ਵੀ ਇੰਡੀਆ ਦੇ ਕਿਸੇ ਵੀ ਹਿੱਸੇ ਜਾਂ ਇੰਡੀਆ ਤੋਂ ਬਾਹਰ ਆ, ਤੁਸੀਂ ਕੰਟੈਕਟ ਕਰ ਸਕਦੇ ਹੋ ਭਰਾ ਨਾਲ।
रिटेल भी है, होलसेल भी है,
ਰਿਟੇਲ ਪ੍ਰਾਈਸ ਤੇ ਵੀ ਮਿਲਣਗੇ ਤੇ ਹੋਲਸੇਲ ਵੀ ਮਿਲ ਜੂ ਆਪਾਂ ਨੂੰ।
बेचने के लिए।
ਤੇ ਤੇ ਜ਼ਿਆਦਾਤਰ ਫੋਟੋਗ੍ਰਾਫੀ ਬੰਦ ਵਾਲੇ ਥਾਂ ਹੈ, ਵੀਡੀਓਗ੍ਰਾਫੀ, ਫੋਟੋਗ੍ਰਾਫੀ ਉਹੀ ਤੁਹਾਨੂੰ ਦਿਖਾਉਣੇ ਆ ਜਿੱਥੇ ਫੋਟੋਗ੍ਰਾਫੀ ਅਲਾਉਡ ਹੁੰਦੀ ਆ। ਆਹ ਦੇਖੋ ਬਾਬਿਓ, ਰੌਣਕ ਪੁਸ਼ਕਰ ਦੇ ਮਾਰਕੀਟ 'ਚ ਸ਼ਾਮ ਨੂੰ ਹੀ ਹੁੰਦੀ ਆ। ਰਾਤ ਵੇਲੇ ਪੁਸ਼ਕਰ ਦੀ ਮਾਰਕੀਟ 'ਚ ਬਹੁਤ ਜ਼ਿਆਦਾ ਰੌਣਕ ਹੁੰਦੀ ਆ। ਜਿਉਂ ਜਿਉਂ ਆਪਾਂ ਅੱਗੇ ਜਾਈ ਜਾਵਾਂਗੇ, ਭੀੜ ਵੱਧਦੀ ਜਾਈ ਜਾਊਗੀ। ਹੈਂਡਮੇਡ ਬੈਗ ਆ ਬਈ ਸਾਰੇ, ਆ ਦੇਖੋ ਜਿਹੜੇ ਪਏ ਆ। ਆ ਇੱਧਰ ਰਾਜਸਥਾਨ ਦੇ ਜਿਹੜਾ ਲੋਕਲ ਫੈਸ਼ਨ ਆ, ਉਸ ਤਰ੍ਹਾਂ ਦਾ ਚੀਜ਼ਾਂ ਪਈਆਂ ਹੋਈਆਂ।
ਬਾਈਕ ਵੀ ਰੈਂਟ ਤੇ ਮਿਲਦੀ ਆ।
ਹਾਂ, ਜੇ ਕਿਸੇ ਨੇ ਬਾਈਕ ਰੈਂਟ ਤੇ ਲੈਣੀ ਹੋਵੇ, ਤਿੰਨ ਸੌ ਰੁਪਏ 'ਚ ਚੌਵੀ ਘੰਟਿਆਂ ਵਾਸਤੇ ਮਿਲ ਜਾਂਦੀ ਆ ਤੇ ਦੋ ਹਜ਼ਾਰ ਰੁਪਇਆ ਸਿਕਿਉਰਿਟੀ ਭਰਾਉਂਦੇ ਆ ਇਹ ਸਾਰੇ ਪੁਸ਼ਕਰ 'ਚ ਹੀ। ਜੇ ਬਾਈਕ ਰੈਂਟ ਤੇ ਲੈਂਦੇ ਆ, ਤਿੰਨ ਸੌ ਰੁਪਏ 'ਚ ਮਿਲ ਜਾਂਦੀ ਆ। ਆਧਾਰ ਕਾਰਡ ਦੇਣਾ ਪੈਂਦਾ ਉਹਨਾਂ ਨੂੰ, ਇੱਕ ਡਰਾਈਵਰ ਲਾਇਸੈਂਸ ਦੀ ਫੋਟੋ ਤੇ ਦੋ ਹਜ਼ਾਰ ਰੁਪਇਆ ਸਿਕਿਉਰਿਟੀ ਭਰਾਉਂਦੇ ਆ। ਪਰ ਸਹੀ ਆ, ਕਿਉਂਕਿ ਜੇ ਆਸੇ ਪਾਸੇ ਅਜਮੇਰ ਜਾਣਾ, ਹੋਰ ਘੁੰਮਣਾ ਗਾ, ਤਾਂ ਰੈਂਟ ਤੇ ਲੈ ਲੇ, ਦੋ ਤਿੰਨ ਸੌ ਦਾ ਪੈਟਰੋਲ ਪਵਾ ਕੇ ਵਧੀਆ ਕੰਫਰਟੇਬਲ ਆ, ਬੰਦਾ ਸਾਰਾ ਘੁੰਮ ਸਕਦਾ। ਗਊ ਘਾਟ ਦਾ ਉਹ ਇਹ ਐਂਟਰੈਂਸ, ਇੱਥੇ ਗਊ ਘਾਟ ਦਾ ਐਂਟਰ ਉਹ ਆ ਦਰਵਾਜ਼ਾ ਇਹ। ਇੱਧਰ ਇੱਕ ਗੱਲ ਨੂੰ ਬਾਬੇ, ਪੁਸ਼ਕਰ 'ਚ ਲੋਕ ਨਾ ਮਾਲਪੂੜੇ ਦੇ ਬਾਹਲੇ ਸ਼ੌਕੀਨ ਆ। ਥਾਂ ਥਾਂ ਤੇ ਤੁਹਾਨੂੰ ਮਾਲਪੂੜੇ ਦੀਆਂ ਦੁਕਾਨਾਂ ਮਿਲ ਜਾਣਗੀਆਂ, ਕਿਉਂਕਿ ਇੱਥੋਂ ਦੇ ਪੰਜ ਸੌ ਵੀਹ ਰੁਪਏ ਨੂੰ ਮਾਲਪੂਏ ਮਾਲਪੂਏ ਕਹਿੰਦੇ ਆ ਨਾ ਇਹ, ਆਪਾਂ ਮਾਲਪੂੜੇ ਕਹਿੰਦੇ ਆ। ਪੰਜ ਸੌ ਵੀਹ ਰੁਪਏ ਕਿੱਲੋ ਆ ਮਾਲਪੂੜੇ। ਇੱਥੇ ਲੋਕ ਖਾਂਦੇ ਬਹੁਤ ਆ। ਆਪਾਂ ਤਾਂ ਮਿੱਠੇ ਤੋਂ ਅਲਰਜੀ ਜੀ ਮੰਨਦੇ ਹੁੰਦੇ ਆ, ਇੱਥੋਂ ਦੇ ਲੋਕਾਂ ਦੀ ਫੇਵਰੇਟ ਉਹ ਆ ਇਹ, ਕਿਉਂਕਿ ਅਸੀਂ ਜਿੰਨਾ ਵੀ ਦੇਖਿਆ ਲੋਕ ਬਹੁਤ ਪਸੰਦ ਕਰਦੇ ਆ ਚੀਜ਼ ਨੂੰ। ਇੱਧਰ ਦੇਖ ਲਓ, ਆ ਇੱਧਰ ਵੀ ਆਹੀ ਕੁਛ ਤੁਸੀਂ ਦੇਖ ਹੀ ਰਹੇ ਹੋ ਨਾ। ਆ ਬਾਈ ਮਾਲਪੂੜੀ ਕੱਢੀ ਜਾਂਦਾ, ਲੋਕ ਬਹੁਤ ਪਸੰਦ ਕਰਦੇ ਆ।
ਦੇਖ ਲਓ ਬਾਬੇ, ਜਿਹੜਾ ਉਹ ਕੜਾਹੀ ਵਾਲਾ ਦੁੱਧ ਵੱਜਦਾ ਜਿਹੜਾ ਹਨਾ, ਇਹ ਉਹ ਆ। ਨਾਲ ਗਜਰੇਲਾ ਹੈ। ਇੱਥੇ ਦੁੱਧ ਦੀਆਂ ਆਈਟਮਾਂ ਤੁਹਾਨੂੰ ਸਾਰੀਆਂ ਮਿਲ ਜਾਣਗੀਆਂ ਸਾਰੇ ਪੁਸ਼ਕਰ 'ਚ। ਦੇਖੋ ਬਾਬਿਓ, ਚਲੋ ਅੱਗੇ ਦਿਖਾਉਣੇ ਆਪਾਂ ਤੁਹਾਨੂੰ। ਮਠਿਆਈ ਤਾਂ ਪੁਸ਼ਕਰ ਦੇ ਲੋਕ ਬਹੁਤ ਪਸੰਦ ਕਰਦੇ ਆ, ਬਾਕੀ ਇੱਥੇ ਕੁਆਲਿਟੀ ਬਹੁਤ ਆ। ਪੁਸ਼ਕਰ 'ਚ ਜੋ ਵੀ ਮਠਿਆਈ ਬਣਦੀ ਆ, ਘਿਓ ਦੀ ਕੁਆਲਿਟੀ ਬਹੁਤ ਵਧੀਆ ਹੁੰਦੀ ਆ। ਜ਼ਿਆਦਾਤਰ ਜਿੰਨਾ ਕੁ ਆਪਾਂ ਸੁਣਿਆ, ਦੇਸੀ ਘਿਓ 'ਚ ਮਠਿਆਈਆਂ ਬਣਦੀਆਂ ਇੱਥੇ। ਕੁਆਲਿਟੀ ਬਹੁਤ ਵਧੀਆ ਹੁੰਦੀ ਆ ਮਠਿਆਈਆਂ ਦੀ, ਤਾਂ ਕਰਕੇ ਲੋਕ ਪਸੰਦ ਵੀ ਬਹੁਤ ਕਰਦੇ ਆ। ਹੁਣ ਪਰ ਸਾਨੂੰ ਜਿਹੜੀ ਆਸ ਸੀ ਉਹ ਗੱਲ ਹੋ ਨਹੀਂ ਰਹੀ। ਸਾਨੂੰ ਐ ਸੀ ਅੱਜ ਮਾਰਕੀਟ 'ਚ ਕਰਾਊਡ ਜ਼ਿਆਦਾ ਹੋਊਗਾ, ਪਰ ਇਹਦੇ ਉਲਟ ਹੁੰਦਾ ਲੱਗ ਰਿਹਾ, ਕਿਉਂਕਿ ਮਾਰਕੀਟ ਬੰਦ ਹੋਣ ਲੱਗ ਰਹੀ ਆ, ਦੁਕਾਨਾਂ ਕਲੋਜ਼ ਹੋ ਰਹੀਆਂ ਆ। ਇੱਧਰ ਆ ਦੇਖ ਲਓ ਬਈ, ਜੋੜੇ ਜੁੱਤੀਆਂ ਇਹਦੇ ਲੈਦਰ ਦਾ ਹੁੰਦਾ, ਬਾਕੀ ਦੇਖੋ ਵੀ ਪਿਓਰ ਆ ਕਿ ਫੇਕ ਹੈ। ਹੁਣ ਤਾਂ ਨਾ ਮਾਰਕੀਟ ਬਸ ਕਲੋਜ਼ ਹੋ ਰਹੀ ਆ, ਕਿਉਂਕਿ ਭੀੜ ਦੇਖਣ ਨੂੰ ਮਿਲ ਨਹੀਂ ਰਹੀ। ਨਹੀਂ ਇੱਥੇ ਪੈਰ ਧਰਨ ਨੂੰ ਥਾਂ ਨਹੀਂ ਹੁੰਦਾ ਇਹ ਮਾਰਕੀਟ 'ਚ। ਅੱਜ ਜ਼ਿਆਦਾ ਪਤਾ ਨਹੀਂ ਕੀ ਕਾਰਨ ਆ, ਪਤਾ ਨਹੀਂ ਅਸੀਂ ਪਹਿਲਾਂ ਮੇਲੇ ਦੇ ਦਿਨਾਂ 'ਚ ਆਏ ਤਾਂ ਕਰਕੇ ਸਾਨੂੰ ਐ ਸੀ ਵੀ ਨਹੀਂ ਹੁੰਦੀ ਇੱਥੇ ਕਰਾਊਡ ਜਾਂ ਭੀੜ ਕਹਿ ਲਓ, ਪਰ ਇੱਥੇ ਹੁਣ ਮਾਰਕੀਟ ਹੁਣ ਤਾਂ ਕਲੋਜ਼ ਹੋਣ ਲੱਗ ਰਹੀ ਹੈ। ਅੱਧੀਆਂ ਦੁਕਾਨਾਂ ਤਾਂ ਬੰਦ ਹੋ ਗਈਆਂ, ਅੱਧੀਆਂ ਰਹਿ ਗਈਆਂ। ਚਲੋ ਕੋਈ ਨਹੀਂ, ਗਾਹਾਂ ਤੱਕ ਹੁਣ ਜਾ ਕੇ ਆਵਾਂਗੇ, ਸਾਰੀ ਮਾਰਕੀਟ ਦਾ ਚੱਕਰ ਤਾਂ ਲਾ ਕੇ ਹੀ ਆਵਾਂਗੇ ਜਦੋਂ ਨਿਕਲੀ ਪਏ ਵੀਡੀਓ ਬਣਾਉਣ ਜਾਂ ਘੁੰਮਣ, ਸਾਰੀ ਮਾਰਕੀਟ ਨੂੰ ਤੁਹਾਨੂੰ ਦਿਖਾਵਾਂਗੇ ਜ਼ਰੂਰ। ਹਾਂ ਬਾਬੇ, ਸ਼ਸਤਰਾਂ ਦੀਆਂ ਦੁਕਾਨਾਂ ਕਹਿ ਲਓ, ਵੱਖੋ ਵੱਖ ਅਸੀਂ ਉਹ ਵੀ ਕਹਿ ਸਕਦੇ ਹਾਂ, ਹੁਣ ਹਥਿਆਰਾਂ 'ਚ ਵੀ ਆਉਂਦੇ ਆ ਇਹ, ਸ਼ਸਤਰ ਵੀ ਕਹਿ ਸਕਦੇ ਆ। ਇੱਥੇ ਬਹੁਤ ਮਿਲ ਜਾਣਗੀਆਂ ਸਾਨੂੰ ਦੁਕਾਨਾਂ ਤੋਂ, ਤਲਵਾਰਾਂ ਹੋ ਗਈਆਂ ਜਾਂ ਤਿੱਤਰ ਮਾਰਨੀਆਂ ਜਿਵੇਂ, ਜਾਂ ਵੱਖੋ ਵੱਖਰੇ ਹੋਰ ਹਥਿਆਰ ਹੈ ਨਾ, ਇੱਥੇ ਵਾਧੂ ਮਿਲ ਜਾਣਗੇ। ਹਥਿਆਰ ਸਭ ਤੋਂ ਮੈਨੂੰ ਲੱਗਦਾ ਅਸੀਂ ਗਲਤ ਵਰਤ ਰਹੇ ਹਾਂ, ਸ਼ਸਤਰ ਕਹਿ ਸਕਦੇ ਹਾਂ ਆਪਾਂ। ਦੇਖੋ ਬਾਬਿਓ, ਇੱਕ ਹੋਰ ਮਿਲ ਗਈ।
ਇੱਕ ਹੋਰ ਤੁਸੀਂ ਦੇਖ ਲਓ, ਬਹੁਤ ਜ਼ਿਆਦਾ ਇੱਥੇ ਦੁਕਾਨਾਂ ਮਿਲਣਗੀਆਂ ਜਿੱਥੇ ਤੁਹਾਨੂੰ ਵੱਖ-ਵੱਖ ਤਰ੍ਹਾਂ ਦੇ ਸ਼ਾਸਤਰ ਮਿਲਣਗੇ, ਕਿਉਂਕਿ ਇੱਧਰ ਰਾਜਪੂਤ ਲੋਕ ਦਾ ਉਹ ਆ ਇੱਕ ਵਿਰਾਸਤ ਕਹਿ ਸਕਦੇ ਹਾਂ ਜਿਹਨੂੰ। ਹੂੰ। ਇੱਧਰ ਦੇਖੋ ਬਾਬਿਓ, ਹੁੱਕੇ ਹਾਕੇ ਆ ਗਏ ਇੱਥੇ ਹੋਰ। ਇੱਧਰ ਆ ਬਾਜ਼ਾਰ 'ਚ ਆਪਾਂ ਆ ਰਹੇ ਸੀ, ਇਹ ਆ ਨਰਸਿਮਹਾ ਦਾ ਮੰਦਿਰ, ਸ੍ਰੀ ਨਰਸਿੰਘ ਮੰਦਿਰ, ਸ੍ਰੀ ਨਰਸਿੰਘ ਦਾ ਮੰਦਿਰ ਆ ਇਹ, ਪੁਰਾਤਨ ਮੰਦਿਰ ਆ। ਇੱਧਰ ਕਿਸੇ ਦਾ ਵਿਆਹ ਹੋ ਰਿਹਾ, ਢੋਲ ਵੱਜ ਰਹੇ ਆ। ਵੱਖੋ ਵੱਖ ਹਥਿਆਰਾਂ ਦੀ ਦੁਕਾਨ ਦੇਖੋ ਬਾਬਿਓ, ਹਥਿਆਰ ਵੱਖ ਵੱਖ ਤਰ੍ਹਾਂ ਦੇ ਜਾਂ ਸ਼ਾਸਤਰ ਕਹਿ ਸਕਦੇ ਹੋ, ਵੱਖ ਵੱਖ ਤਰ੍ਹਾਂ ਦੇ ਸ਼ਾਸਤਰ, ਤਲਵਾਰਾਂ, ਹੋਰ ਵੱਖ ਤਰ੍ਹਾਂ ਦੇ। ਮਾਰਕੀਟ 'ਚ ਤੁਰਦੇ ਤੁਰਦੇ ਆਪਾਂ ਪਹੁੰਚ ਗਏ ਬ੍ਰਹਮਾ ਦੇ ਮੰਦਿਰ ਤੱਕ। ਸਾਹਮਣੇ ਬ੍ਰਹਮਾ ਜੀ ਦਾ ਮੰਦਿਰ ਆ, ਜਿਹੜਾ ਕਿ ਸਾਰੇ ਭਾਰਤ 'ਚ ਕਹਿ ਲਓ ਜਾਂ ਸਾਰੀ ਦੁਨੀਆ 'ਚ ਸਿਰਫ ਇੱਕ ਹੀ ਆ। ਉਹ ਵੀ ਤੁਹਾਨੂੰ ਨੇੜੇ ਤੋਂ ਦਿਖਾਉਣੇ ਆ। ਸਾਹਮਣੇ ਬ੍ਰਹਮਾ ਜੀ ਦਾ ਮੰਦਿਰ ਆ। ਪੂਰੇ ਵਰਲਡ 'ਚ ਸਿਰਫ ਇੱਕ ਹੀ ਮੰਦਿਰ ਆ ਬ੍ਰਹਮਾ ਜੀ ਦਾ, ਉਹ ਸਾਹਮਣੇ ਦੇਖ ਸਕਦੇ ਹੋ ਤੁਸੀਂ। ਬਾਬੇ ਹੁਣ ਆਪਾਂ ਆ ਗਏ ਬ੍ਰਹਮਾ ਜੀ ਦੇ ਮੰਦਿਰ 'ਚ ਮੱਥਾ ਟੇਕਣ। ਬ੍ਰਹਮਾ ਜੀ ਦਾ ਜਿਹੜਾ ਮੰਦਿਰ ਆ, ਇਹ ਪੂਰੀ ਦੁਨੀਆ 'ਚ ਇੱਕ ਹੀ ਮੰਦਿਰ ਆ। ਇਹਦਾ ਕਾਰਨ ਕੀ ਆ? ਬ੍ਰਹਮਾ ਜੀ ਦੀ ਪਤਨੀ ਸਵਿਤਰੀ ਮਾਤਾ, ਜਿਨ੍ਹਾਂ ਦਾ ਮੰਦਿਰ ਵੀ ਇੱਥੇ ਪੁਸ਼ਕਰ 'ਚ ਹੀ ਆ, ਉਹਨਾਂ ਨੇ ਸਰਾਪ ਦਿੱਤਾ ਸੀ ਬ੍ਰਹਮਾ ਜੀ ਨੂੰ। ਸਰਾਪ ਕਿਉਂ ਦਿੱਤਾ ਸੀ? ਉਹਦਾ ਕਾਰਨ ਸੀ ਕਿਉਂਕਿ ਬ੍ਰਹਮਾ ਜੀ ਨੇ ਉਹਨਾਂ ਦੀ ਪਹਿਲੀ ਪਤਨੀ ਦੇ ਹੁੰਦੇ, ਸਵਿਤਰੀ ਮਾਤਾ ਦੇ ਹੁੰਦੇ ਹੁੰਦੇ ਦੂਜਾ ਵਿਆਹ ਕਰਾ ਲਿਆ ਸੀ। ਫਿਰ ਸਵਿਤਰੀ ਮਾਤਾ ਨੇ, ਬ੍ਰਹਮਾ ਜੀ ਦੀ ਪਤਨੀ ਨੇ ਸਰਾਪ ਦਿੱਤਾ ਸੀ ਵੀ ਤੁਹਾਡੀ ਪੂਜਾ ਸਿਰਫ ਜੇ ਹੋਊਗੀ ਤਾਂ ਇਕੱਲੇ ਪੁਸ਼ਕਰ 'ਚ ਹੋ ਸਕਦੀ ਆ, ਇਕੱਲਾ ਪੁਸ਼ਕਰ 'ਚ ਮੰਦਿਰ ਬਣ ਸਕਦਾ, ਹੋਰ ਕਿਤੇ ਨਹੀਂ ਤੁਹਾਡੀ ਪੂਜਾ ਹੋ ਸਕਦੀ। ਤਾਂ ਕਰਕੇ ਪੂਰੀ ਦੁਨੀਆ 'ਚ ਬ੍ਰਹਮਾ ਜੀ ਦਾ ਸਿਰਫ ਇੱਕ ਹੀ ਮੰਦਿਰ ਹੈ। ਉਹ ਤੁਹਾਨੂੰ ਆਪਾਂ ਦਿਖਾਉਣੇ ਆ।
ਆ ਦੇਖੋ, ਉੱਪਰ ਲਿਖਿਆ ਹੋਇਆ ਜਗਤ ਪਿਤਾ ਸ੍ਰੀ ਬ੍ਰਹਮਾ ਮੰਦਰ ਪੁਸਕਰ, ਉੱਪਰ ਲਿਖਿਆ ਤੁਸੀਂ ਦੇਖ ਸਕਦੇ ਹੋ। ਆ ਦੇਖੋ ਬਾਬਿਓ, ਬ੍ਰਹਮਾ ਜੀ ਦਾ ਮੰਦਰ, ਜਿਹੜਾ ਕਿ ਪੂਰੀ ਦੁਨੀਆ 'ਚ ਸਿਰਫ ਇੱਕ ਹੈ, ਕਿਉਂਕਿ ਇਹਨਾਂ ਦੀ ਪਹਿਲੀ ਪਤਨੀ ਮਾਤਾ ਸਵਿਤਰੀ ਨੇ ਇਹਨਾਂ ਨੂੰ ਸਰਾਪ ਦਿੱਤਾ ਸੀ ਵੀ ਤੁਹਾਡੀ ਪੂਜਾ ਸਿਰਫ ਪੁਸਕਰ 'ਚ ਹੋ ਸਕਦੀ ਹੈ, ਕਿਉਂਕਿ ਉਹਨਾਂ ਨੇ ਉਹਨਾਂ ਦੇ ਹੁੰਦੇ, ਪਹਿਲੀ ਪਤਨੀ ਦੇ ਹੁੰਦੇ ਦੂਜੇ ਦੂਜਾ ਵਿਆਹ ਕਰਵਾ ਲਿਆ ਸੀ। ਬਾਬਿਓ, ਜਿੰਨਾ ਤੁਸੀਂ ਦੇਖ ਲਿਆ ਵੀਡੀਓ 'ਚ ਨਾ, ਉੱਥੋਂ ਤੱਕ ਹੀ ਦਿਖਾ ਸਕਦੇ ਸੀ। ਇਸ ਤੋਂ ਬਾਅਦ ਵੀਡੀਓਗ੍ਰਾਫੀ ਜਾਂ ਫੋਟੋਗ੍ਰਾਫੀ ਅਲਾਉਡ ਨਹੀਂ ਸੀ। ਹੁਣ ਉਹਨੇ ਦੁਬਾਰੇ ਤੋਂ ਦੱਸਦੇ ਹਾਂ ਇਤਿਹਾਸ। ਬ੍ਰਹਮਾ ਜੀ ਦਾ ਮੰਦਿਰ ਪੂਰੀ ਦੁਨੀਆ 'ਚ ਇੱਕ ਕਿਉਂ ਆ? ਇੱਕੇ ਤਾਂ ਕਰਕੇ ਆ, ਬ੍ਰਹਮਾ ਜੀ ਦੀਆਂ ਦੋ ਸ਼ਾਦੀਆਂ ਵਿਆਹ ਕਰਵਾਏ ਸੀਗੇ। ਉਹ ਜਿਹੜਾ ਪਹਿਲਾ ਵਿਆਹ ਹੋਇਆ ਸੀ ਬ੍ਰਹਮਾ ਜੀ ਦਾ, ਮਾਤਾ ਸਵਿਤਰੀ ਜੀ ਨਾਲ ਹੋਇਆ ਸੀਗਾ, ਜਿਨ੍ਹਾਂ ਦਾ ਮੰਦਿਰ ਆ ਪੁਸਕਰ ਵਿੱਚ ਹੀ, ਇੱਧਰ ਪਹਾ- ਖੱਬੇ ਪਾਸੇ ਪਹਾੜੀ ਤੇ। ਤੇ ਦੂਜਾ ਵਿਆਹ ਬ੍ਰਹਮਾ ਜੀ ਨੇ ਮਾਤਾ ਗਾਇਤਰੀ ਨਾਲ ਕਰਵਾਇਆ ਸੀ, ਜੋ ਕਿ ਮਾਤਾ ਸਵਿਤਰੀ ਜੀ ਦੇ ਹੁੰਦੇ ਹੀ ਕਰਾਇਆ ਸੀ। ਫਿਰ ਮਾਤਾ ਸਵਿਤਰੀ ਜੀ ਨੇ ਬ੍ਰਹਮਾ ਜੀ ਨੂੰ ਉਹ ਸਰਾਪ ਦਿੱਤਾ ਸੀ ਵੀ ਤੇਰਾ ਮੰਦਿਰ ਜਾਂ ਤੁਹਾਡਾ ਮੰਦਿਰ ਵੀ ਪੂਰੀ ਦੁਨੀਆ 'ਚ ਸਿਰਫ ਪੁਸਕਰ ਵਿੱਚ ਹੀ ਹੋ ਸਕਦਾ, ਵੀ ਤੁਹਾਡੀ ਪੂਜਾ ਸਿਰਫ ਪੁਸਕਰ ਵਿੱਚ ਹੀ ਹੋ ਸਕਦੀ ਆ। ਤਾਂ ਕਰਕੇ ਬ੍ਰਹਮਾ ਜੀ ਦਾ ਮੰਦਿਰ ਸਿਰਫ ਪੁਸਕਰ ਵਿੱਚ ਹੀ ਆ, ਪੂਰੀ ਦੁਨੀਆ 'ਚ ਕਿਤੇ ਵੀ ਬ੍ਰਹਮਾ ਜੀ ਦਾ ਮੰਦਿਰ ਤੁਹਾਨੂੰ ਨਹੀਂ ਮਿਲਣਾ।
ਕਿੰਨੇ ਸੋਹਣੇ ਛੋਟੇ ਛੋਟੇ ਬੰਦੇ ਦੇ ਹੱਥਾਂ ਵਰਗਾ। ਕੋਈ ਆਕਾਰ ਨਹੀਂ।
ਇੱਧਰ ਬ੍ਰਹਮਾ ਜੀ ਦੇ ਮੰਦਿਰ ਚੋਂ ਬਾਹਰ ਨਿਕਲਦੇ ਹੀ ਇੱਧਰ ਢਾਬਾ ਲਾਈਨ ਆ ਗਈ, ਸਾਰੇ ਢਾਬੇ ਆ, ਖਾਣ ਪੀਣ ਨੂੰ ਕੋਈ ਰੋਟੀ ਪਾਣੀ ਖਾ ਸਕਦੇ ਹੋ ਇੱਥੇ। ਇੱਧਰ ਸਾਰੇ ਆ ਢਾਬੇ ਆ ਗਏ ਆਹ ਲਾਈਨ 'ਚ। ਮੰਦਿਰ 'ਚ ਤੁਸੀਂ ਦੇਖ ਹੀ ਲਿਆ ਹਨਾ ਵੀ ਕੀ ਕਾਰਨ ਆ ਵੀ ਬ੍ਰਹਮਾ ਜੀ ਦਾ ਮੰਦਿਰ ਇੱਕ ਕਿਉਂ ਆ ਸਾਰੀ ਦੁਨੀਆ 'ਚ, ਉਹ ਵੀ ਤੁਹਾਨੂੰ ਦੱਸਦਾ। ਬਸ ਹੁਣ ਐਂਡ ਤੇ ਆ ਗਏ ਆਪਾਂ ਮਾਰਕੀਟ ਤੇ। ਇਦੋਂ ਬਾਅਦ ਮਾਰਕੀਟ ਲਗਭਗ ਖਤਮ ਹੀ ਆ, ਕਿਉਂਕਿ ਦੁਕਾਨਾਂ ਵੀ ਕਲੋਜ਼ ਹੀ ਹੋ ਚੁੱਕੀਆਂ। ਅੱਜ ਦਾ ਵਲੌਗ ਆਪਾਂ ਇੱਥੇ ਹੀ ਕਰਦੇ ਹਾਂ ਖਤਮ। ਜੇ ਵੀਡੀਓ ਵਧੀਆ ਲੱਗੀ, ਸ਼ੇਅਰ ਕਰ ਦਿਓ। ਗਾਹਾਂ ਵਾਲੇ ਵਲੌਗ ਦੇਖਣ ਲਈ ਫੋਲੋ ਕਰ ਲਓ, YouTube ਤੇ ਦੇਖਦੇ ਹੋ ਸਬਸਕ੍ਰਾਈਬ ਕਰ ਲਓ। ਧੰਨਵਾਦ।